ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਜ਼ਿੰਦਗੀ ਹੈ ਬਹੁਤ ਜ਼ਿਆਦਾ ਤੇਜ਼ ਹੋ ਚੁੱਕੀ ਹੈ ਤੇ ਇਸ ਤੇਜ਼ ਤਰਾਰ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਸ ਦੇ ਮੁੱਲ ਵੀ ਤਾਰਨੇ ਪਏ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਅਜਿਹੀ ਚੀਜ਼ ਹੈ ਜਿਸ ਨੇ ਬਹੁਤ ਸਾਰੇ ਲੋਕਾਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਹੋਇਆ ਹੈ, ਉਹ ਹੈ ਡਿਪਰੈਸ਼ਨ ਦੀ ਬਿਮਾਰੀ। ਡਿਪਰੈਸ਼ਨ ਹੈ ਕੀ, ਕਿਹਨਾਂ ਨੂੰ ਹੁੰਦਾ ਹੈ, ਇਸ ਦਾ ਕੀ ਇਲਾਜ ਹੈ, ਕਿਵੇਂ ਇਸ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ, ਇਸ ਦੀ ਜਾਣਕਾਰੀ ਲੈਣ ਦੇ ਲਈ ਅੱਜ ਡਾਕਟਰ ਸਾਹਿਬ ਕੋਲ ਪਹੁੰਚੇ ਹਾਂ। ਨਾਲ ਪਹਿਲਾਂ ਵੀ ਤੁਸੀਂ ਕਾਫੀ ਪੋਡਕਾਸਟ ਦੇਖੇ ਨੇ, ਮੁਲਾਕਾਤਾਂ ਦੇਖੀਆਂ ਨੇ ਤੇ ਅਹਿਮ ਮੁੱਦਿਆਂ ਤੇ, ਅਹਿਮ ਬਿਮਾਰੀਆਂ ਤੇ ਕਾਫੀ ਸੌਖੇ ਤਰੀਕੇ ਦੇ ਨਾਲ ਉਹਨਾਂ ਨੇ ਹੁਣ ਤੱਕ ਸਮਝਾਇਆ ਵੀ ਹੈ। ਪਰ ਡਿਪਰੈਸ਼ਨ ਜਿੱਥੇ ਬਹੁਤ ਵੱਡੀ ਬਿਮਾਰੀ ਹੈ, ਉੱਥੇ ਇਸ ਦੇ ਨਾਲ ਕੁਝ ਅਜਿਹੇ ਸਵਾਲ ਵੀ ਤੁਹਾਡੇ ਜ਼ਿਹਨ ਦੇ ਵਿੱਚ ਨੇ ਜਿਨ੍ਹਾਂ ਦੇ ਜਵਾਬ ਸ਼ਾਇਦ ਤੁਸੀਂ ਲੱਭ ਰਹੇ ਹੋਵੋਗੇ ਤੇ ਅੱਜ ਉਹਨਾਂ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਇੰਟਰਵਿਊ ਦੇ ਵਿੱਚ ਮਿਲਣਗੇ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਅੱਗੇ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸਾਂਝਾ ਜ਼ਰੂਰ ਕਰ ਦੇਣਾ ਵੱਖ-ਵੱਖ ਗਰੁੱਪਸ ਦੇ ਵਿੱਚ, ਤਾਂ ਕਿ ਸ਼ਾਇਦ ਜੇਕਰ ਤੁਹਾਨੂੰ ਇਸ ਦੀ ਨਾ ਜ਼ਰੂਰਤ ਹੋਵੇ ਤਾਂ ਤੁਹਾਡਾ ਇੱਕ ਸ਼ੇਅਰ ਇਸ ਵੀਡੀਓ ਨੂੰ ਉਸ ਸ਼ਖਸ ਤੱਕ ਪਹੁੰਚਾ ਸਕੇ ਜਿਸ ਨੂੰ ਇਸ ਵੀਡੀਓ ਤੋਂ, ਇਸ ਇੰਟਰਵਿਊ ਤੋਂ ਫਾਇਦਾ ਹੋ ਸਕੇ। ਸੋ ਬਿਨਾਂ ਜ਼ਿਆਦਾ ਤੁਹਾਡਾ ਸਮਾਂ ਲਏ ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡੇ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਡਿਪਰੈਸ਼ਨ ਬਹੁਤ ਵੱਡੀ ਪ੍ਰੋਬਲਮ ਕਹਿ ਸਕਦੇ ਹਾਂ, ਕਿਉਂਕਿ ਇੱਕ ਤਾਂ ਹੁਣ ਸੈਪਰੇਟ ਸਾਰੇ ਰਹਿ ਰਹੇ ਨੇ, ਜੁਆਇੰਟ ਫੈਮਲੀਆਂ ਨਹੀਂ ਹੈਗੀਆਂ ਤੇ ਜ਼ਿੰਦਗੀ ਇੰਨੀ ਤੇਜ਼ ਹੋ ਚੁੱਕੀ ਹੈ ਕਿ ਕਿਸੇ ਨਾਲ ਗੱਲ ਕਰਨ ਦਾ ਸਮਾਂ ਨਹੀਂ ਹੈਗਾ ਕਿਸੇ ਕੋਲ, ਉਹਦੇ ਕਰਕੇ ਉਹ ਸਾਰਾ ਅੰਦਰ ਵੀ ਰਹਿ ਜਾਂਦਾ ਹੈ ਤੇ ਡਿਪਰੈਸ਼ਨ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਅੱਜ ਦੇ ਸਮੇਂ ਦੇ ਵਿੱਚ।
ਬਿਲਕੁਲ।
ਪਹਿਲਾਂ ਤਾਂ ਅਸੀਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਡਿਪਰੈਸ਼ਨ ਹੈ ਕੀ?
ਹਾਂਜੀ, ਦੇਖੋ, ਡਿਪਰੈਸ਼ਨ ਜਿਹੜਾ ਹੈ ਇੱਕ ਕੰਪਲੈਕਸ ਡਿਜ਼ੀਜ਼ ਹੈ, ਮਾਨਸਿਕ ਰੋਗ ਹੈ, ਜਿਹਦੇ ਵਿੱਚ ਕੀ ਹੁੰਦਾ ਹੈ, ਕਿਸੇ ਵੀ ਵਿਅਕਤੀ ਨੂੰ ਜੇ ਇੱਕ ਹਫ਼ਤੇ ਤੋਂ ਵੱਧ ਉਦਾਸੀ, ਨਿਰਾਸ਼ਾ ਇਹ ਚੀਜ਼ ਹੁੰਦੀ ਹੈ ਤੇ ਆਪਾਂ ਕਹਿ ਸਕਦੇ ਹਾਂ ਕਿ ਉਹ ਪਰਸਨ ਜਿਹੜਾ ਹੈ ਉਹ ਡਿਪਰੈਸ਼ਨ ਦੇ ਵਿੱਚ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਹਾਂਜੀ, ਅੱਛਾ ਜੀ,
ਉਹਨਾਂ ਦੇ ਜਿਹੜੇ ਆਂਢ ਗੁਆਂਢ ਦੇ ਵਿੱਚ ਹੈ, ਜਿਹੜੇ ਉਹਨਾਂ ਦੇ ਰਿਲੇਟਿਵਸ ਹੈ, ਈਵਨ ਉਹ ਵੀ ਓਬਜ਼ਰਵ ਕਰ ਸਕਦੇ ਆ ਉਹਨਾਂ ਦੇ ਬਿਹੇਵੀਅਰ ਦੇ ਵਿੱਚ ਚੇਂਜਸ।
ਠੀਕ ਠੀਕ ਹੈ ਜੀ। ਤੇ ਮੈਡਮ, ਜਿਵੇਂ ਤੁਸੀਂ ਦੱਸਿਆ ਡਿਪਰੈਸ਼ਨ ਦੇ ਹੈ ਕੀ, ਇਹ ਡਿਪਰੈਸ਼ਨ ਕੀ ਚੀਜ਼ ਹੈ, ਇਸ ਤੋਂ ਪਹਿਲਾਂ ਕਿ ਤੁਹਾਨੂੰ ਅਸੀਂ ਇਹ ਪੁੱਛੀਏ ਵੀ ਡਿਪਰੈਸ਼ਨ ਦੇ ਕਾਰਨ ਕੀ ਨੇ, ਕਿੰਨਾ ਕਾਰਨਾਂ ਦੇ ਕਰਕੇ ਡਿਪਰੈਸ਼ਨ ਹੁੰਦਾ ਹੈ, ਤੇ ਅਸੀਂ ਇੱਥੇ ਇੱਕ ਗੱਲ ਸਾਡੇ ਜ਼ਿਹਨ 'ਚ ਜ਼ਰੂਰ ਹੋਈ ਹੈ ਤੇ ਇੱਕ ਅਸੀਂ ਵੀਡੀਓ ਅਪਲੋਡ ਕੀਤੀ ਸੀ, ਬਹੁਤ ਸਾਰੇ ਲੋਕਾਂ ਨੇ ਦੇਖੀ ਵੀ ਆ, ਕਿ ਪਟਿਆਲੇ ਦਾ ਇੱਕ ਪਰਿਵਾਰ ਸੀ, ਉਹ ਤਿੰਨ ਸਾਲ ਤੋਂ ਘਰ ਤੋਂ ਬਾਹਰ ਹੀ ਨਹੀਂ ਨਿਕਲਿਆ। ਇੱਕ ਮਾਂ ਸੀ, ਇੱਕ ਉਹਦੀ ਧੀ ਸੀ ਤੇ ਦੋ ਬੱਚੇ ਸੀਗੇ, ਇੱਕ ਪਿਤਾ ਸੀ।
ਹਾਂਜੀ,
ਕੀ ਉਹ ਵੀ ਡਿਪਰੈਸ਼ਨ ਦਾ ਇੱਕ ਕਾਰਨ ਹੋ ਸਕਦਾ ਹੈ?
ਬਿਲਕੁਲ, ਇਹ ਕਾਰਨ ਡਿਪਰੈਸ਼ਨ ਦਾ ਹੋ ਸਕਦਾ ਹੈ, ਪਰ ਬਾਕੀ ਜਿਹੜੀ ਡਿਟੇਲਸ ਹੈ ਉਹ ਜਦੋਂ ਕੇਸ ਸਟੱਡੀ ਕਰਾਂਗੇ ਉਦੋਂ ਪਤਾ ਲੱਗ ਸਕਦਾ ਸਾਨੂੰ ਕਿ ਵਾਕਈ ਇਹ ਡਿਪਰੈਸ਼ਨ ਕਰਕੇ ਹੀ ਸੀ।
ਠੀਕ ਠੀਕ ਹੈ, ਠੀਕ ਹੈ ਜੀ, ਮਤਲਬ ਵੀ ਹੋਰ ਵੀ ਕਾਰਨ ਹੋ ਸਕਦੇ।
ਹਾਂਜੀ ਹਾਂਜੀ, ਹੋਰ ਵੀ ਕਾਰਨ ਹੋ ਸਕਦੇ। ਦੇਖੋ, ਡਿਪਰੈਸ਼ਨ ਦੇ ਕਈ ਸਾਰੇ ਕਾਰਨ ਹੁੰਦੇ ਹੈ, ਜਿਵੇਂ ਕੈਮੀਕਲ ਰਿਐਕਸ਼ਨ, ਜਦੋਂ ਆਪਣੀ ਬਾਡੀ ਦੇ ਵਿੱਚ ਕੋਈ ਵੀ ਕੈਮੀਕਲ ਚੇਂਜਸ ਆਉਂਦੇ ਹੈ, ਜਿਵੇਂ ਬॉयਜ਼ ਤੇ ਗਰਲਸ ਦੇ ਵਿੱਚ ਪਿਊਬਰਟੀ ਦੇ ਟਾਈਮ ਤੇ, ਉਸ ਟਾਈਮ ਡਿਪਰੈਸ਼ਨ ਹੋ ਸਕਦਾ ਕਿਉਂਕਿ ਹਾਰਮੋਨਲ ਚੇਂਜਸ ਆਉਂਦੇ ਹੈ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਹਾਂਜੀ।
ਜਦੋਂ ਮਿਨਾਰਕੇ ਹੁੰਦਾ ਹੈ ਇੱਕ ਗਰਲ ਨੂੰ, ਜਦੋਂ ਪੀਰੀਅਡ ਸਟਾਰਟ ਹੁੰਦੇ ਆ, ਉਦੋਂ ਹਾਰਮੋਨਲ ਚੇਂਜਸ ਹੁੰਦੇ ਆ, ਤਾਂ ਡਿਪਰੈਸ਼ਨ ਦੇ ਵਿੱਚ ਕੁਝ ਕੁੜੀਆਂ ਜਾ ਸਕਦੀਆਂ।
ਠੀਕ ਹੈ ਜੀ। ਠੀਕ ਹੈ।
ਜਾਂ ਇੱਕ ਲੇਡੀ ਜਦੋਂ ਉਹਨਾਂ ਨੂੰ ਮੈਨੋਪੌਜ਼ ਹੁੰਦਾ ਹੈ, ਉਸ ਟਾਈਮ ਤੇ ਵੀ ਡਿਪਰੈਸ਼ਨ ਹੋ ਸਕਦਾ ਹੈ। ਤੇ ਬਾਕੀ ਕਾਰਨ ਇਹ ਜੈਨੇਟਿਕ ਵੀ ਹੋ ਸਕਦਾ ਹੈ।
ਠੀਕ ਠੀਕ ਹੈ ਜੀ।
ਅੱਜ ਕੱਲ੍ਹ ਜਿਵੇਂ ਤੁਸੀਂ ਦੇਖਿਆ ਜੋਬਸ ਨਹੀਂ ਹੈਗੀ, ਤੇ ਜੋਬ ਨਾ ਹੋਣ ਕਰਕੇ ਵੀ ਡਿਪਰੈਸ਼ਨ ਹੋ ਸਕਦਾ ਹੈ।
ਹਾਂਜੀ।
ਕਿਸੇ ਆਪਣੇ ਪੈਟ ਦੀ ਡੈਥ ਹੋ ਗਈ ਜਾਂ ਕਿਸੇ ਆਪਣੇ ਲਗਾਵ ਹੈ, ਕਿਸੇ ਆਪਣੇ ਕਲੋਜ਼ਡ ਵਨ ਦੀ ਡੈਥ ਹੋ ਗਈ, ਉਸ ਕਰਕੇ ਡਿਪਰੈਸ਼ਨ 'ਚ ਜਾ ਸਕਦੇ ਹਾਂ।
ਜਿਹਦੇ ਨਾਲ ਲਗਾਅ ਹੋਵੇ। ਠੀਕ ਹੈ। ਹਾਂਜੀ। ਠੀਕ ਹੈ।
ਪਿਆਰ 'ਚ ਡਿਸਅਪੋਇੰਟਮੈਂਟ ਮਿਲੀ ਆ, ਉਸ ਕਰਕੇ।
ਠੀਕ ਹੈ ਜੀ, ਉਹ 'ਚ ਵੀ ਚਲੇ ਜਾ।
ਮੈਰਿਜਸ ਅੱਜ ਕੱਲ੍ਹ ਦੇਖੋ ਸਕਸੈਸਫੁਲ ਨਹੀਂ ਹੋ ਰਹੀਆਂ।
ਨਹੀਂ ਚੱਲਦੀਆਂ ਜੀ।
ਕਈ ਪੇਸ਼ੈਂਟਸ ਮੇਰੇ ਕੋਲ ਇੱਦਾਂ ਦੇ ਹੈ, ਡਿਵੋਰਸ ਕਰਕੇ ਉਹਨਾਂ ਦੀ ਡਿਪਰੈਸ਼ਨ ਹੋ ਰਿਹਾ ਹੈ।
ਹਾਂਜੀ। ਡਿਪਰੈਸ਼ਨ 'ਚ। ਠੀਕ ਹੈ ਜੀ।
ਤੇ ਇੱਦਾਂ ਦੇ ਕਈ ਕਾਰਨ ਹੈ।
ਵੀ ਕਹਿ ਸਕਦੇ ਹੋ ਵੀ ਸੁਪਨੇ ਹੁੰਦੇ ਨੇ, ਕਈ ਵਾਰ ਉਹ ਟੁੱਟ ਜਾਂਦੇ ਨੇ, ਉਹਦੇ ਕਰਕੇ ਵੀ ਡਿਪਰੈਸ਼ਨ 'ਚ ਜਾ ਸਕਦਾ।
ਬਿਲਕੁਲ ਬਿਲਕੁਲ।
ਜਾਂ ਫਿਰ ਜਿਵੇਂ ਤੁਸੀਂ ਦੱਸਿਆ ਵੀ ਜਾਣੀ ਕਿ ਵੀ ਜਿਵੇਂ ਪਹਿਲਾਂ ਇਕੱਠੇ ਪਰਿਵਾਰ ਸੀਗੇ, ਅੱਜ ਕੱਲ੍ਹ ਇਕੱਲੇ ਇਕੱਲੇ ਹੋ ਗਏ, ਕਿਸੇ ਨਾਲ ਗੱਲ ਸਾਂਝੀ ਨਾ ਕਰਨੀ।
ਨਿਊਕਲੀਅਰ ਫੈਮਿਲੀ, ਬਿਲਕੁਲ। ਉਸ ਚੀਜ਼ ਦੇ ਵਿੱਚ ਮੈਂ ਕਹਿੰਦੀ ਹਾਂ ਕਿ ਜਿਹੜੇ ਬੱਚੇ ਹੈ ਉਹ ਬਹੁਤ ਸਫਰ ਕਰਦੇ ਆ, ਕਿਉਂਕਿ ਦਾਦਾ ਦਾਦੀ ਦਾ ਹੋਣਾ ਬਹੁਤ ਜ਼ਰੂਰੀ ਹੈ।
ਠੀਕ ਹੈ।
ਤੇ ਅੱਜ ਕੱਲ੍ਹ ਤੁਸੀਂ ਦੇਖੋ ਜੇ ਪੇਰੈਂਟਸ ਹੈ ਦੋਨੋਂ ਵਰਕਿੰਗ ਹੁੰਦੇ ਹੈ, ਤੇ ਉਸ ਚੀਜ਼ ਦੇ ਵਿੱਚ ਕਈ ਬੱਚੇ ਜਿਹੜੇ ਆ ਉਹ ਡਿਪਰੈਸ਼ਨ 'ਚ ਚਲੇ ਜਾਂਦੇ ਹੈ, ਕਿਉਂਕਿ ਡਿਜੀਟਲ ਦੁਨੀਆ ਹੈ, ਪੇਰੈਂਟਸ ਜ਼ਿਆਦਾ ਫੋਨ ਨੂੰ ਟਾਈਮ ਦਿੰਦੇ ਹੈ, ਬੱਚਾ ਇਕੱਲਾ ਰਹਿ ਜਾਂਦਾ ਹੈ।
ਹਾਂ ਹਾਂਜੀ। ਹਾਂਜੀ। ਸਹੀ ਗੱਲ ਹੈ ਜੀ। ਜਿਵੇਂ ਤੁਸੀਂ ਲੜਕੀਆਂ ਦਾ ਹੀ ਦੱਸਿਆ ਕਿ ਜਦੋਂ ਪੀਰੀਅਡਸ ਵਗੈਰਾ ਸ਼ੁਰੂ ਹੁੰਦੇ ਨੇ, ਡਿਪਰੈਸ਼ਨ ਚਲੇ ਜਾਂਦੀਆਂ ਨੇ। ਜੇਕਰ ਘਰ ਦੇ ਵਿੱਚ ਦਾਦੀ ਨਾਨੀ ਜਾਂ ਫਿਰ ਮਾਂ ਉਹਨਾਂ ਦੇ ਨਾਲ ਸਮਾਂ ਬਿਤਾਵੇ ਤਾਂ ਉਹਨਾਂ ਨੂੰ ਜਾਣਕਾਰੀ ਦੇ ਸਕਦੀ ਆ ਵੀ।
ਹਾਂਜੀ। ਤੇ ਇਸ ਚੀਜ਼ ਦੇ ਵਿੱਚ ਬਿਲਕੁਲ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਬਿਲਕੁਲ ਨੈਚੁਰਲ ਪ੍ਰੋਸੀਜਰ ਹੈ।
ਹਾਂਜੀ। ਨੈਚੁਰਲ ਪ੍ਰੋਸੈਸ ਹੈ ਜੀ।
ਤੇ ਮੈਂ ਕਹਿੰਦੀ ਹਾਂ ਕੁੜੀਆਂ ਨੂੰ ਆਪਣੇ ਫਾਦਰ ਦੇ ਨਾਲ ਵੀ ਕੋਈ ਸੰਗਣਾ ਨਹੀਂ ਚਾਹੀਦਾ ਹੈ।
ਹਾਂਜੀ। ਸਹੀ ਗੱਲ ਹੈ ਜੀ।
ਫਾਦਰ ਵੀ ਆਪਣੀ ਬੇਟੀ ਨੂੰ ਇਹ ਚੀਜ਼ ਸਮਝਾ ਸਕਦੇ ਹੈ।
ਸਮਝਾ ਸਕਦੇ। ਮੈਡਮ, ਡਿਪਰੈਸ਼ਨ ਦੇ ਲੱਛਣ ਕੀ ਹੁੰਦੇ ਨੇ, ਵੀ ਕਿਵੇਂ ਪਤਾ ਲੱਗਦਾ ਡਿਪਰੈਸ਼ਨ ਦਾ, ਕੀ ਲੱਛਣ, ਕੀ ਹਰਕਤਾਂ 'ਚ ਚੇਂਜਸ, ਕੀ ਮਤਲਬ ਮੇਨਲੀ ਪੁੱਛਣਾ ਚਾਹੁੰਦੇ ਵੀ ਲੱਛਣ ਕੀ ਹੁੰਦੇ ਨੇ ਡਿਪਰੈਸ਼ਨ ਦੇ?
ਡਿਪਰੈਸ਼ਨ ਦੇ ਕਈ ਲੱਛਣ ਹੈ, ਤੇ ਇਹ ਜ਼ਰੂਰੀ ਨਹੀਂ ਕਿ ਇੱਕ ਹਰ ਕਿਸੇ ਦੇ ਵਿੱਚ ਉਹ ਸਾਰੇ ਸਿੰਪਟਮਸ ਆਉਣ।
ਠੀਕ ਹੈ। ਠੀਕ ਹੈ ਜੀ।
ਵੇਰੀ ਕਰਦਾ ਹੈ ਪੇਸ਼ੈਂਟ ਟੂ ਪੇਸ਼ੈਂਟ। ਕਈ ਦੇ ਵਿੱਚ ਕੁਛ ਆਉਂਦੇ ਹੈ, ਕੁਛ ਪੇਸ਼ੈਂਟਸ ਦੇ ਵਿੱਚ ਕੁਛ ਆਉਂਦੇ ਹੈ।
ਠੀਕ ਹੈ ਜੀ। ਠੀਕ ਹੈ।
ਜਿਹੜੇ ਆਮ ਲੱਛਣ ਹੈ ਇਹਦੇ ਹੈ ਐਂਗਜ਼ਾਇਟੀ, ਪੈਨਿਕ ਅਟੈਕਸ, ਕੰਸੰਟਰੇਸ਼ਨ ਬੜੀ ਘੱਟ, ਲੋ ਕੰਸੰਟਰੇਸ਼ਨ ਤੁਸੀਂ ਕਹਿ ਸਕਦੇ ਹੋ, ਸੁਸਾਈਡ ਥਾਟਸ ਆਉਂਦੇ ਹੈ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਕਈ ਦੇ ਵਿੱਚ ਕੁਝ ਪੇਸ਼ੈਂਟਸ ਜਦੋਂ ਸੀਵੀਅਰ ਹੁੰਦਾ ਹੈ ਡਿਪਰੈਸ਼ਨ, ਉਦੋਂ ਅਟੈਂਪਟ ਵੀ ਕਰਦੇ ਆ।
ਅੱਛਾ। ਅੱਛਾ ਜੀ।
ਨੈਗੇਟਿਵਿਟੀ ਬਹੁਤ ਆਉਣਾ, ਮੂਡ ਸਵਿੰਗ ਹੋਣਾ, ਜਿਵੇਂ ਇੱਕ ਪੇਸ਼ੈਂਟ ਦੇ ਵਿੱਚ ਦੋ ਆਪੋਜ਼ਿਟ ਇਮੋਸ਼ਨਸ ਆਉਣਾ, ਜਿਵੇਂ ਬਹੁਤ ਜ਼ਿਆਦਾ ਹੱਸਣਾ ਤੇ ਬਹੁਤ ਜ਼ਿਆਦਾ ਰੋਣਾ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਜਾਂ ਕੁਝ ਪੇਸ਼ੈਂਟਸ ਇੱਦਾਂ ਦੇ ਹੁੰਦੇ ਹੈ ਜੀਣਾ ਨਹੀਂ ਚਾਹੁੰਦੇ, ਆਪਣੀ ਜ਼ਿੰਦਗੀ ਖਤਮ ਕਰਨਾ ਚਾਹੁੰਦੇ ਆ।
ਹਾਂਜੀ।
ਅੱਛਾ, ਸਲੀਪ ਸਾਈਕਲ ਇਹਦੇ ਕਈ ਪੇਸ਼ੈਂਟਸ ਦੇ ਵਿੱਚ ਡਿਸਟਰਬ ਹੁੰਦੇ ਆ, ਸੱਤ ਸੱਤ ਅੱਠ ਅੱਠ ਘੰਟੇ ਨੀਂਦ ਆਉਣ ਨੂੰ ਲੱਗਦੇ ਆ, ਸੌਂਦੇ ਬਸ ਪੰਜ ਘੰਟੇ ਆ।
ਅੱਛਾ ਜੀ।
ਭੁੱਖ ਡਿਸਟਰਬ ਹੋ ਜਾਂਦੀ ਹੈ, ਕਈਆਂ ਨੂੰ ਬਹੁਤ ਜ਼ਿਆਦਾ ਭੁੱਖ ਲੱਗਦੀ ਆ ਡਿਪਰੈਸ਼ਨ ਦੇ ਵਿੱਚ, ਕਈਆਂ ਨੂੰ ਬਹੁਤ ਘੱਟ ਲੱਗਦੀ ਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਠੀਕ ਹੈ।
ਤੁਸੀਂ ਲੱਛਣਾਂ ਬਾਰੇ ਦੱਸਿਆ ਤੇ ਕਈ ਵਾਰ ਇਹ ਲੱਛਣਾਂ ਬਾਰੇ ਕਈਆਂ ਨੂੰ ਨਹੀਂ ਨੋਟਿਸ ਕਰਦੇ, ਕਿ ਇਹ ਡਿਪਰੈਸ਼ਨ ਦੇ ਬਾਰੇ ਕੋਈ ਟੈਸਟ ਵੀ ਹੁੰਦਾ ਜਿਹਦੇ ਤੋਂ ਪਤਾ ਲੱਗ ਸਕੇ ਕਿ ਡਿਪਰੈਸ਼ਨ ਹੋਇਆ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ?
ਨਹੀਂ, ਇਹਦੇ ਲਈ ਐਦਾਂ ਕੋਈ ਬਲੱਡ ਟੈਸਟ ਤੇ ਨਹੀਂ ਹੁੰਦਾ, ਪਰ ਦੇਖ ਕੇ ਆਬਜ਼ਰਵੇਸ਼ਨ ਨਾਲ ਨਾ ਤੁਸੀਂ ਪਤਾ ਲਗਾ ਸਕਦੇ ਹੋ ਕਿ ਕਿਸੇ ਵੀ ਪਰਸਨ ਨੂੰ ਡਿਪਰੈਸ਼ਨ ਹੈ ਜਾਂ ਉਹਦੇ ਇਮੋਸ਼ਨਲ ਚੇਂਜਸ, ਉਹ ਪੈਟਰਨ ਦੇਖ ਕੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਮਰੀਜ਼ ਹੈ ਡਿਪਰੈਸ਼ਨ ਦਾ।
ਠੀਕ ਹੈ। ਠੀਕ ਠੀਕ। ਤੇ ਡਿਪਰੈਸ਼ਨ ਹੁੰਦਾ ਕਿੰਨੀ ਤਰ੍ਹਾਂ ਦਾ ਜੀ?
ਡਿਪਰੈਸ਼ਨ ਦੇ ਦੇਖਿਓ ਤਿੰਨ ਸਟੇਜਸ ਹੁੰਦੇ ਆ, ਮਾਈਲਡ, ਮੋਡਰੇਟ ਤੇ ਸੀਵੀਅਰ।
ਅੱਛਾ ਜੀ।
ਮਾਈਲਡ ਜਿਹੜਾ ਹੁੰਦਾ ਹੈ ਉਹਦੇ ਵਿੱਚ ਬੜਾ ਬੜੇ ਘੱਟ ਸਿੰਪਟਮ ਹੁੰਦੇ ਆ, ਜਿਵੇਂ ਨਾਰਮਲ ਮੂਡ ਸਵਿੰਗ ਹੁੰਦਾ, ਕਦੇ ਉਦਾਸੀ ਹੁੰਦੀ ਹੈ, ਕਦੇ ਖੁਸ਼ ਹੁੰਦਾ ਹੈ ਪੇਸ਼ੈਂਟ, ਜਾਂ ਭੁੱਖ ਦਾ ਸਾਈਕਲ ਡਿਸਟਰਬ ਹੁੰਦਾ ਹੈ, ਸਲੀਪ ਦਾ ਸਾਈਕਲ ਡਿਸਟਰਬ ਹੁੰਦਾ ਹੈ, ਇਕੱਲਾ ਰਹਿਣਾ, ਇਕੱਲਾ ਆਪਣੇ ਆਪ ਨੂੰ ਫੀਲ ਕਰਦਾ ਹੈ ਪੇਸ਼ੈਂਟ। ਮੋਡਰੇਟ ਦੇ ਵਿੱਚ ਕੀ ਹੁੰਦਾ ਹੈ, ਉਹਨਾਂ ਨੂੰ ਨੈਗੇਟਿਵਿਟੀ ਬਹੁਤ ਆਉਂਦੀ ਹੈ, ਨੈਗੇਟਿਵ ਥੋਟਸ ਆਉਂਦੇ ਹੈ, ਜੀਣ ਦੀ ਇੱਛਾ ਨਹੀਂ ਹੁੰਦੀ, ਠੀਕ ਹੈ, ਸੋਸ਼ਲ ਰਹਿਣਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਬਹੁਤ ਜ਼ਿਆਦਾ ਰੋਣਾ ਜਾਂ ਬਹੁਤ ਜ਼ਿਆਦਾ ਹੱਸਣਾ ਇਹਦੇ ਵਿੱਚ ਵੀ ਹੁੰਦਾ ਹੈ। ਸੀਵੀਅਰ ਦੇ ਵਿੱਚ ਕੀ ਹੁੰਦਾ ਹੈ ਕਿ ਕੁਝ ਪਰਸਨਸ ਜਿਹੜੇ ਨੇ ਖੁਦਕੁਸ਼ੀ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ। ਸੈਲਫ ਟਾਕ, ਸੈਲਫ ਟਾਕ ਮਤਲਬ ਤੁਸੀਂ ਦੇਖਿਆ ਹੋਣਾ ਕੁਝ ਪਰਸਨਸ ਨੂੰ ਆਪਣੇ ਨਾਲ ਹੀ ਗੱਲਾਂ ਕਰਦੇ ਆ, ਤੇ ਉਹ ਸੀਵੀਅਰ ਸਟੇਜ ਹੈ ਡਿਪਰੈਸ਼ਨ ਦੀ, ਜਿਹਦੇ ਵਿੱਚ ਉਹਨੂੰ ਪਤਾ ਹੀ ਨਹੀਂ ਹੈ ਕਿ ਮੈਂ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ, ਚਲਦੇ ਫਿਰਦੇ ਆਪਣੇ ਨਾਲ ਗੱਲਾਂ ਕਰ ਰਹੇ ਆ ਉਹ।
ਹਾਂਜੀ। ਅੱਛਾ ਜੀ।
ਤੇ ਤੀਜਾ, ਤੁਸੀਂ ਫਿਜ਼ੀਕਲੀ ਵੀ ਇਹਦੇ ਵਿੱਚ ਅਫੈਕਟ ਹੁੰਦੇ ਹੋ, ਜਿਵੇਂ ਤੁਹਾਨੂੰ ਇਨਡਾਈਜੈਸ਼ਨ ਦੀ ਪ੍ਰੋਬਲਮ ਹੋਏਗੀ, ਤੁਹਾਡਾ ਬੀ ਪੀ ਡਿਸਟਰਬ ਰਹੇਗਾ ਜਾਂ ਲੂਜ਼ ਸਟੂਲ ਵਗੈਰਾ ਦੀ ਪ੍ਰੋਬਲਮ ਰਹੇਗੀ ਇਹਦੇ ਵਿੱਚ।
ਅੱਛਾ ਜੀ। ਤੇ ਜਿਵੇਂ ਫਿਲਮਾਂ ਵਗੈਰਾ 'ਚ ਜਾਂ ਗਾਣਿਆਂ 'ਚ ਦਿਖਾਇਆ ਜਾਂਦਾ ਵੀ ਇਹ ਬਲੈਕ ਸਰਕਲ ਪੈ ਜਾਂਦੇ ਨੇ ਅੱਖਾਂ 'ਤੇ ਜਾਂ ਇੱਦਾਂ ਦੀ ਕੋਈ, ਇੱਦਾਂ ਦੇ ਵੀ ਕੋਈ ਲੱਛਣ ਹੁੰਦਾ ਜੀ ਇਹਦੇ ਵਿੱਚ?
ਡਾਰਕ ਸਰਕਲਸ ਉਹਦੇ ਕਈ ਕਾਰਨ ਹੈ।
ਹਾਂਜੀ। ਅੱਛਾ ਜੀ।
ਇੱਕ ਤਾਂ ਹੈਗਾ ਹਾਂਜੀ ਨੀਂਦ ਪੂਰੀ ਜਦੋਂ ਨਹੀਂ ਹੁੰਦੀ ਤੇ ਕੁਝ ਡੈਫੀਸ਼ੀਐਂਸੀਜ਼ ਕਰਕੇ ਵੀ ਡਾਰਕ ਸਰਕਲ ਹੋ ਜਾਂਦੇ ਆ, ਇਹ ਜ਼ਰੂਰੀ ਨਹੀਂ ਡਿਪਰੈਸ਼ਨ ਕਰਕੇ।
ਠੀਕ ਹੈ ਜੀ। ਓ ਠੀਕ ਹੈ।
ਹੂੰ
ਤੇ ਮੈਡਮ ਜਿਵੇਂ ਤੁਸੀਂ ਦੱਸਿਆ, ਇਹਦੇ ਲੱਛਣ ਵੀ ਦੱਸੇ, ਕਾਰਨ ਵੀ ਦੱਸੇ ਤੇ ਕੀ ਇਹਦੇ ਟੈਸਟ ਕਰਵਾਏ ਜਾ ਸਕਦੇ ਨੇ ਉਹ ਵੀ ਦੱਸੇ, ਪਰ ਕੀ ਕੋਈ ਏਜ ਗਰੁੱਪ ਵੀ ਇਹਦੇ ਲਈ ਹੁੰਦਾ ਜਿਹਤੇ ਡਿਪਰੈਸ਼ਨ ਹੋਵੇ, ਜਾਂ ਫਿਰ ਕਿਹੜੇ ਏਜ ਗਰੁੱਪ ਨੂੰ ਜ਼ਿਆਦਾ ਡਿਪਰੈਸ਼ਨ ਦੀ ਤੁਸੀਂ ਪ੍ਰੋਬਲਮ ਦੇਖ ਰਹੇ ਹੋ ਇਸ ਸਮੇਂ?
ਡਿਪਰੈਸ਼ਨ ਜਿਹੜਾ ਹੈ ਉਹ ਕਿਸੇ ਵੀ ਏਜ ਗਰੁੱਪ ਦੇ ਪਰਸਨ ਨੂੰ ਅਫੈਕਟ ਕਰ ਸਕਦਾ ਹੈ, ਬਟ ਅੱਜ ਕੱਲ੍ਹ ਮੋਸਟਲੀ ਜਿਹੜਾ ਮੈਂ ਆਪਣੇ ਐਕਸਪੀਰੀਅੰਸ ਦੇ ਵਿੱਚ ਦੇਖ ਰਹੀ ਹਾਂ, ਆਪਣੀ ਪ੍ਰੈਕਟਿਸ ਦੇ ਵਿੱਚ ਦੇਖ ਰਹੀ ਹਾਂ, ਉਹ ਨੇ ਬੱਚੇ, ਬੋਇਜ਼ ਜਿਹੜੇ ਨੇ ਦਸ ਸਾਲ ਦੀ ਉਮਰ ਤੋਂ ਘੱਟ ਤੇ ਗਰਲਸ ਜਿਹੜੀ ਸੋਲਾਂ ਸਾਲ ਤੋਂ ਉੱਪਰ ਦੀ ਉਮਰ ਦੀਆਂ ਹੈ, ਉਹਨਾਂ ਦੇ ਵਿੱਚ ਡਿਪਰੈਸ਼ਨ ਮੋਸਟਲੀ ਦੇਖਿਆ ਜਾ ਰਿਹਾ ਹੈ।
ਠੀਕ। ਹਾਂਜੀ। ਅੱਛਾ ਜੀ। ਠੀਕ।
ਤੇ ਫਾਈਵ ਟੀਨਸ ਦੇ ਵਿੱਚ, ਪੰਜ ਟੀਨਸ ਦੇ ਵਿੱਚ ਇੱਕ ਬੱਚੇ ਨੂੰ ਡਿਪਰੈਸ਼ਨ ਹੈ ਹੀ ਹੈ।
ਮਤਲਬ ਜੇ ਐਵਰੇਜ ਦੇਖੀਏ ਪੰਜ ਦੇ ਵਿੱਚੋਂ ਇੱਕ ਨੂੰ ਹੈ ਇਸ ਸਮੇਂ।
ਹੈ, ਬਿਲਕੁਲ ਹੈ।
ਅੱਛਾ ਜੀ।
ਸਕੂਲ ਗੋਇੰਗ ਬੱਚਿਆਂ ਨੂੰ ਜ਼ਿਆਦਾ ਹੈ।
ਠੀਕ। ਤੇ ਇਹ ਤੁਸੀਂ ਦੱਸਿਆ ਕਿ ਅਰਲੀ ਸਟੇਜ ਜਦੋਂ ਕਿਸੇ ਨੂੰ ਪਤਾ ਲੱਗੇ ਡਿਪਰੈਸ਼ਨ ਦੀ ਜਾਂ ਕੋਈ ਉਹਦਾ ਫੈਮਿਲੀ ਮੈਂਬਰ ਨੋਟਿਸ ਕਰਦਾ ਹੈ, ਕਿ ਉਹ ਸੈਲਫ ਇਸ ਤੋਂ ਰਿਕਵਰ ਹੋ ਸਕਦਾ ਹੈ ਜਾਂ ਫਿਰ ਕੋਈ ਐਕਸਰਸਾਈਜ਼ ਜਾਂ ਕੋਈ ਇੱਦਾਂ ਦਾ ਤੁਸੀਂ ਦੱਸ ਸਕੋ ਜੇਕਰ ਵੀ ਜਿਹਦੇ ਨਾਲ ਡਿਪਰੈਸ਼ਨ ਨੂੰ ਖਤਮ ਕੀਤਾ ਜਾ ਸਕੇ?
ਬਿਲਕੁਲ ਖਤਮ ਕੀਤਾ ਜਾ ਸਕਦਾ ਹੈ। ਜਿਹੜਾ ਤੁਸੀਂ ਕਹਿ ਰਹੇ ਹੋ ਅਰਲੀ ਸਟੇਜ ਤੇ ਜੇ ਪਤਾ ਲੱਗੇ, ਮੈਡੀਸਨ ਦੀ ਲੋੜ ਉਦੋਂ ਵੀ ਹੈ, ਪਰ ਇਹ ਜ਼ਰੂਰੀ ਨਹੀਂ। ਹੋ ਸਕਦਾ ਹੈ ਜਿਵੇਂ ਆਪਾਂ ਕਾਉਂਸਲਿੰਗ ਸੈਸ਼ਨ ਵੀ ਦਿੰਦੇ ਹਾਂ, ਤੇ ਹੋ ਸਕਦਾ ਹੈ ਪੇਸ਼ੈਂਟ ਇਕੱਲਾ ਕਾਉਂਸਲਿੰਗ ਨਾਲ ਹੀ ਠੀਕ ਹੋ ਜਾਵੇ। ਪਰ ਜੇ ਤੁਸੀਂ, ਮੈਂ ਤੁਹਾਨੂੰ ਕੁਝ ਟ੍ਰਿਕਸ ਦੱਸਾਂਗੀ, ਜਿਵੇਂ ਜਦੋਂ ਕੋਈ ਐਂਗਜ਼ਾਇਟੀ ਹੋ ਰਹੀ ਹੈ ਜਾਂ ਤੁਹਾਨੂੰ ਇੱਦਾਂ ਲੱਗ ਰਿਹਾ ਪੈਨਿਕ ਅਟੈਕ ਆ ਰਿਹਾ, ਤੁਸੀਂ ਡੀਪ ਬਰੀਥਿੰਗ, ਲੰਬੀ ਸਾਹ ਲੈ ਸਕਦੇ ਹੋ।
ਅੱਛਾ ਜੀ।
ਤੁਸੀਂ ਡੀਪ ਬਰੀਥਿੰਗ ਕਰ ਸਕਦੇ ਹੋ, ਤੁਸੀਂ ਲੰਬੇ ਸਾਹ ਲੈਣਾ ਹੈ ਪੰਜ ਸਕਿੰਟ ਦੇ ਵਿੱਚ ਇੱਕ ਸਾਹ, ਗਹਿਰਾ ਤੇ ਲੰਬਾ।
ਠੀਕ। ਅੱਛਾ ਜੀ।
ਦੂਜਾ, ਤੁਸੀਂ ਨੇਚਰ ਨਾਲ ਕਲੈਕਟ ਕਨੈਕਟ ਹੋਇਓ ਜ਼ਰੂਰ, ਗਰੀਨਰੀ ਦੇ ਵਿੱਚ ਜਾਇਓ, ਨੰਗੇ ਪੈਰੀ ਤੁਸੀਂ ਘਾਹ 'ਤੇ ਤੁਰਨਾ ਹੈ, ਜਾਂ ਜਿਹੜੀ ਤੁਹਾਡੀ ਹੋਬੀਜ਼ ਹੈ ਉਹਨੂੰ ਐਕਸਪਲੋਰ ਕਰ ਸਕਦੇ ਹੋ।
ਅੱਛਾ ਜੀ। ਹਾਂਜੀ। ਠੀਕ। ਠੀਕ ਹੈ ਜੀ।
ਫਾਈਵ ਫੋਰ ਥ੍ਰੀ ਟੂ ਵਨ ਇੱਕ ਫੰਡਾ ਹੁੰਦਾ ਅਤੇ ਜਦੋਂ ਤੁਸੀਂ ਵਿਜ਼ਿਟ ਕਰੋਗੇ ਜਾਂ ਕੰਸਲਟ ਕਰੋਗੇ, ਉਦੋਂ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੀ ਇਹ ਕੀ ਹੈ ਫਾਈਵ ਫੋਰ ਥ੍ਰੀ ਟੂ।
ਠੀਕ ਹੈ ਜੀ। ਠੀਕ ਹੈ, ਕਿਉਂਕਿ ਅਲੱਗ-ਅਲੱਗ ਹੁੰਦੇ ਹੋਣਗੇ।
ਹਾਂਜੀ ਹਾਂਜੀ ਬਿਲਕੁਲ, ਵਾਟਰ ਥੈਰੇਪੀ ਕਰਦੇ ਹਾਂ ਅਸੀਂ, ਕਾਫੀ ਥੈਰੇਪੀਜ਼ ਹੋਰ ਵੀ ਹੈ ਜਿਹੜੀ ਆਪਾਂ ਕਰਾਉਂਦੇ ਹਾਂ, ਅਤੇ ਨਾਲ ਮੈਡੀਸਨ ਦਿੰਦੇ ਆ ਹੋਮਿਓਪੈਥਿਕ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਹੀ ਮਤਲਬ ਇਸ ਸਮੇਂ ਦੀ ਜੋ ਲੋੜੀਂਦਾ ਕਹਿ ਸਕਦੇ ਹਾਂ ਜਾਣਕਾਰੀ ਸੀ ਉਹ ਸਾਡੇ ਵਿਊਅਰਸ ਨੂੰ ਪ੍ਰੋਵਾਈਡ ਕੀਤੀ ਹੈ ਅਤੇ thanks ਕਰਾਂਗੇ। ਸਮੇਂ ਸਮੇਂ 'ਤੇ ਅੱਗੇ ਲਈ ਵੀ ਤੁਹਾਡੇ ਨਾਲ ਜ਼ਰੂਰ ਇਸ ਇੰਟਰਵਿਊ ਦੇ ਜ਼ਰੀਏ ਲੋਕਾਂ ਦੇ ਰੂਬਰੂ ਕਰਾਂਗੇ ਤਾਂ ਕਿ ਇਸ ਤਰ੍ਹਾਂ ਦੀ ਪ੍ਰੋਬਲਮਸ ਨੂੰ ਜੋ ਫੇਸ ਕਰ ਰਹੇ ਨੇ ਉਹਨਾਂ ਨੂੰ ਜਾਣਕਾਰੀ ਹੋ ਸਕੇ। ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ। ਸੋ ਦੋਸਤੋ, ਕਿ ਡਿਪਰੈਸ਼ਨ ਇੱਕ ਵੱਡੀ ਪ੍ਰੋਬਲਮ ਹੈ ਅੱਜ ਦੇ ਸਮੇਂ ਦੇ ਵਿੱਚ ਅਤੇ ਡਾਕਟਰ ਸਾਹਿਬ ਨੇ ਬਹੁਤ ਹੀ ਸੌਖੇ ਸ਼ਬਦਾਂ ਦੇ ਵਿੱਚ ਉਸ ਦੇ ਕਾਰਨ, ਲੱਛਣ ਜਾਂ ਫਿਰ ਕਿਵੇਂ ਪਹਿਚਾਣ ਕਰ ਸਕਦੇ ਹਾਂ, ਕੀ ਉਹਦੇ ਇਲਾਜ ਹੋ ਸਕਦੇ ਨੇ, ਕੀ ਉਹ ਆਪਣੇ ਆਪ ਵੀ ਤੁਸੀਂ ਉਹ ਜੋ ਤੁਹਾਨੂੰ ਦੱਸੀ ਐਕਸਰਸਾਈਜ਼ ਵਗੈਰਾ ਜਾਂ ਨੇਚਰ ਦੇ ਨਾਲ ਕਨੈਕਟ ਹੋ ਕੇ ਜਾਂ ਫਿਰ ਆਪਣੇ ਜੋ ਤੁਹਾਡੇ ਸ਼ੌਂਕ ਨੇ, ਜੋ ਮਨਪਸੰਦ ਚੀਜ਼ਾਂ ਨੇ, ਗਾਣੇ ਸੁਣਨ ਦਾ ਹੋਵੇ, ਕਿਤੇ ਟੂਰ ਕਰਨ ਦਾ ਹੋਵੇ ਜਾਂ ਫਿਰ ਹੋਰ ਵੀ ਜੋ ਕਿਸੇ ਨੂੰ ਮਿਲਣ ਗਿਲਣ ਦਾ ਹੋਵੇ, ਉਹਦੇ ਨਾਲ ਵੀ ਕਰ ਸਕਦੇ ਹੋ। ਬਾਕੀ ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨਜ਼ਦੀਕੀ ਨੂੰ ਜਾਂ ਕਿਸੇ ਤੁਹਾਡੇ ਨੀਅਰ ਡੀਅਰ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਲੱਗ ਰਹੀ ਹੈ ਤਾਂ ਕਹਿ ਸਕਦੇ ਇਗਨੋਰ ਕਰਨ ਵਾਲੀ ਚੀਜ਼ ਨਹੀਂ ਹੈਗੀ। ਜ਼ਰੂਰ ਤੁਸੀਂ ਡਾਕਟਰ ਸਾਹਿਬ ਦਾ ਨੰਬਰ ਥੱਲੇ ਸਕਰੀਨ 'ਤੇ ਚੱਲ ਹੀ ਰਿਹਾ ਅਤੇ ਉਹਨਾਂ ਨਾਲ ਤੁਸੀਂ ਸੰਪਰਕ ਸਾਧ ਕੇ ਉਹਨਾਂ ਨਾਲ ਮਿਲ ਸਕਦੇ ਹੋ ਉਹਨਾਂ ਦੇ ਕਲੀਨਿਕ ਜਾ ਕੇ, ਜਾਂ ਫਿਰ ਜੇਕਰ ਤੁਸੀਂ ਦੂਰ ਦੁਰਾਡੇ ਰਹਿੰਦੇ ਹੋ ਜਾਂ ਫਿਰ ਆਊਟ ਆਫ ਇੰਡੀਆ ਰਹਿੰਦੇ ਹੋ ਤਾਂ ਤੁਸੀਂ ਔਨਲਾਈਨ ਵੀ ਉਹਨਾਂ ਤੋਂ ਮੈਡੀਸਨ ਵਗੈਰਾ ਜਾਂ ਜੋ ਵੀ ਥੈਰੇਪੀ ਹੋਵੇ, ਜੋ ਵੀ ਇਲਾਜ ਹੈ ਉਹਦੇ ਬਾਰੇ ਪਤਾ ਕਰਕੇ ਆਪਣੀ ਇਸ ਭਿਆਨਕ ਕਹਿ ਸਕਦੇ ਹੋ ਬਿਮਾਰੀ ਦਾ ਇਲਾਜ ਕਰਵਾ ਸਕਦੇ ਹੋ। ਸੋ ਜੇਕਰ ਤੁਹਾਡੇ ਕੋਈ ਇਸ ਦੇ ਬਾਰੇ ਸਵਾਲ ਨੇ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਅਗਲੀ ਮੁਲਾਕਾਤ ਦੇ ਵਿੱਚ ਉਹਨਾਂ ਸਵਾਲਾਂ ਦੇ ਜਵਾਬ ਡਾਕਟਰ ਸਾਹਿਬ ਤੋਂ ਤੁਹਾਡੇ ਤੱਕ ਪਹੁੰਚਾਈਏ, ਕਿਉਂਕਿ ਸੋਚ ਰਹੇ ਹਾਂ ਸ਼ਾਇਦ ਕੋਈ ਕਿਊ ਐਨ ਏ ਵੀ ਲਾਈਵ ਸੈਗਮੈਂਟ ਦੇ ਵਿੱਚ ਤੁਹਾਡੇ ਤੱਕ ਲੈ ਕੇ ਆਈਏ, ਜਿਹੜੇ ਕਿ ਡਾਕਟਰ ਸਾਹਿਬ ਲਾਈਵ ਦੇ ਵਿੱਚ ਤੁਹਾਡੇ ਜੋ ਸਵਾਲ ਹੋਣ ਉਹਨਾਂ ਦਾ ਜਵਾਬ ਦੇਣ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ, ਪਰ ਜੇਕਰ ਇਸ ਅੱਜ ਦੇ ਐਪੀਸੋਡ ਬਾਰੇ ਤੁਹਾਡੇ ਕੋਈ ਸਵਾਲ ਨੇ, ਤੁਸੀਂ ਕਮੈਂਟ ਕਰ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਹਿ ਸਕਦੇ ਆ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਸੋ ਫਿਲਹਾਲ ਅੱਜ ਦੀ ਇਸ ਇੰਟਰਵਿਊ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਇਸ ਤਰ੍ਹਾਂ ਦੀ ਤੇ ਹੋਰ ਖਾਸ ਵੀਡੀਓ ਦੇ ਨਾਲ। ਓਨੇ ਸਮੇਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।